ਹਾਲ ਜੀ, ਤੇ ਆਪਾਂ ਅ, ਪਲੰਬਰ ਹਰਦੀਪ ਸਿੰਘ, ਗੁਰਦੀਪ ਸਿੰਘ, ਤੇ ਉਹ ਆ ਫੀਟਿੰਗ ਕਰਨ ਕਰਦੇ ਨੇ ਜੀ, ਤੇ ਉਹਨਾਂ ਨੂੰ ਮਿਲਾਉਣਾ ਜੀ, ਜਿਹੜਾ ਸਮਾਨ ਪਾਉਂਦੇ ਨੇ ਕੰਪਨੀ ਦਾ, ਉਹਨਾਂ ਨਾਲ ਕਰਦੇ ਆ ਜੀ ਗੱਲਬਾਤ। ਆ ਜੀ। ਸਤਿ ਸ਼੍ਰੀ ਅਕਾਲ ਬਾਈ ਜੀ। ਤੇ ਕਿਹੜੀ ਕੰਪਨੀ ਦਾ ਸਮਾਨ ਪਾਉਂਦੇ ਹੋ ਜੀ? ਤੇ ਆਹ
ਆਪਾਂ ਜੀ ਸੁਪਰੀਮ ਕੰਪਨੀ ਦੇ ਆ, ਸਾਰਾ ਸੀਪੀਵੀਸੀ ਸਮਾਨ ਹੈ ਜੀ। ਤੇ ਇਸ ਤੋਂ ਬਾਅਦ ਜੈਕਵਾਰ ਦੇ ਹਾਈ ਫਲੋ ਡਾਈਵਰਟਰ ਤੇ ਮਤਲਬ ਬਾਲ ਮਾਊਂਟ, ਇਹ ਜੈਕਵਾਰ ਕੰਪਨੀ ਦੇ ਨੇ ਜੀ।
ਠੀਕ ਹੈ ਜੀ। ਤੇ ਜਿਹੜਾ ਜੀ ਸੋਰੇ ਵਾਸਤੇ ਫਿਲਟਰ ਲੱਗਦਾ ਜੀ, ਉਹ ਦਿਖਾਓ ਜੀ।
ਉਹ ਫਿਲਟਰ ਹੈ ਜੀ, ਇਹ ਬਹੁਤ ਵਧੀਆ ਚੀਜ਼ ਹੈ ਜੀ। ਇਹ ਮੰਨ ਲਾ ਜੇ ਆਪਾਂ ਤਾਹਾਂ ਲਾ ਲਈਏ ਸਪਲਾਈ 'ਚ ਜੀ, ਟੈਂਕੀ 'ਚ ਜੇ ਰੇਤਾ ਗਾ ਤਾਂ ਉਹ ਨੀਚੇ ਨਹੀਂ ਆਉਂਦਾ ਜੀ। ਇਹ 'ਚ ਘੱਟੋ ਘੱਟ ਟਾਈਮ ਹੁੰਦੀ ਜੀ ਵੀ ਸੌ ਜਾਲੀ ਹੁੰਦੀ ਆ ਇੱਕ ਫਿਲਟਰ 'ਚ ਜੀ।
ਠੀਕ ਹੈ ਜੀ।
ਬਹੁਤ ਫਾਇਦੇਮੰਦ ਚੀਜ਼ ਹੈ ਜੀ ਇਹ।
ਠੀਕ ਹੈ ਜੀ। ਇਹ ਕਿਹੜੀ ਕੰਪਨੀ ਦਾ ਜੀ?
ਨਾ ਤਾਂ ਕੋਈ- ਇਹ ਜੀ ਆਪਣਾ ਪ੍ਰਜਾਕ ਦਾ। ਇਹ ਸਾਰੇ ਕੰਪਨੀ ਆਉਂਦੇ ਨੇ, ਸੁਪਰੀਮ ਵੀ ਆਉਂਦਾ ਜੀ, ਹੋਰ ਆ। ਆਪਾਂ ਨੇ ਸਪੈਸ਼ਲ ਮੰਗਾਇਆ ਜੀ ਇਹ।
ਠੀਕ ਹੈ।
ਪ੍ਰਜਾਕ ਕੰਪਨੀ ਦਾ ਜੀ।
ਠੀਕ ਹੈ ਜੀ।
ਹਾਂ ਜੀ।
ਜਿਹੜੇ ਆਹ ਨਿੱਪਲ ਪਏ ਨੇ, ਆਹ ਸਾਰਾ ਸਮਾਨ ਪਿਆ ਜੀ?
ਹਾਂ ਜੀ। ਇਹ ਸਾਰਾ ਸੁਪਰੀਮ ਕੰਪਨੀ ਦਾ ਜੀ।
ਇਹ ਕਿਹੜੀ
ਤੇ ਆਹ ਜਿਹੜੇ ਆਪਣੇ ਗਰਮ ਪਾਣੀ 'ਚ ਆ, ਇਹ ਕੰਪੋਜ਼ਿਟ ਪਾਈਪ ਪਾਵਾਂਗੇ ਜੀ।
ਠੀਕ ਹੈ।
ਇਹ ਕਾਈ ਟੱਕ ਦੀ ਹੈ ਜੀ ਸਾਰੀ।
ਤੇ ਗਰਮ ਪਾਣੀ ਵਾਲੀ ਉਹ ਪਾਈਪ ਦਿਖਾ ਦਿਓ ਜੀ।
ਹਾਂ ਜੀ, ਇਹ ਗਰਮ ਪਾਣੀ ਦੇ ਸਪੈਸ਼ਲ ਇਹ ਪਾਈਪ ਪੈਂਦੀ ਹੈ ਜੀ।
ਠੀਕ ਹੈ ਜੀ। ਇਹ ਗਰਮ ਪਾਣੀ ਨਾਲ ਖਰਾਬ ਤਾਂ ਨਹੀਂ ਹੁੰਦੀ?
ਨਹੀਂ, ਇਹਦੀ ਸਾਰੀ ਉਮਰ ਦੀ ਲਾਈਫ ਹੈ ਜੀ, ਨਾ ਇਹ ਗਰਮ ਪਾਣੀ 'ਚ ਖਰਾਬ ਹੋਵੇ। ਇੱਕ ਜੀ ਹੋਰ ਆ, ਇਹ ਆਪਣੀ ਪਾਈਪ ਛੋਟੀ ਹੈ ਜੀ, ਇਹ ਗੋਬਰ ਗੈਸ 'ਚ ਗੈਸ ਵਾਲੀ ਪਾਈਪ ਇਹ ਪਾਉਣੀ ਚਾਹੀਦੀ ਆ। ਜੇ ਕਈ ਵਾਰ ਢੋਲੀ ਅੰਦਰ ਰੱਖਦੇ ਆ, ਉਹ ਅੰਦਰ ਨਹੀਂ ਰੱਖਣੀ ਚਾਹੀਦੀ ਜੀ ਕਿਚਨ 'ਚ। ਇਹ ਪਾਈਪ ਪਾ ਕੇ ਜੀ ਬਾਹਰ ਰੱਖਣਾ ਚਾਹੀਦਾ ਆਪਣੀ ਢੋਲੀ ਜੀ।
ਠੀਕ ਹੈ ਜੀ।
ਕਈ ਵਾਰ ਕੋਈ ਨਫਾ ਨੁਕਸਾਨ ਹੁੰਦਾ ਤਾਂ ਬਾਹਰੋਂ ਬੰਦ ਹੋ ਜਾਂਦਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂ ਜੀ।
ਤੇ ਇਹਦੀ ਜਿਵੇਂ ਮੰਨ ਲਓ ਜੀ ਹੁਣ ਜਿਹੜੀਆਂ ਦੂਜੀਆਂ ਆਹ ਸਾਰਾ ਸਮਾਨ ਆ, ਤੇ ਇਹ ਵਧੀਆ ਇਸੇ ਕੰਪਨੀ ਦਾ ਜੀ?
ਹਾਂ, ਇਹ ਸਾਰਾ ਫਿਨੋਲੈਕਸ ਦਾ। ਜਿਹੜਾ ਵੱਡਾ ਸਮਾਨ ਹੈ ਜੀ ਆਪਣਾ ਪੀਵੀਸੀ ਤਿੰਨ ਇੰਚ, ਚਾਰ ਇੰਚ ਪਾਈਪ ਸਾਰੇ ਫਿਨੋਲੈਕਸ ਦੇ ਨੇ ਜੀ। ਜਿਹੜੀ ਫਿਟਿੰਗ ਹੈ ਇਹ ਸਾਰੀ ਸੁਪਰੀਮ ਦੀ ਹੈ।
ਬਾਕੀ ਆਹ ਜੈਕਵਾਰ ਕੰਪਨੀ ਦਾ ਹੈਗਾ ਸਾਡਾ ਜੀ ਸਾਰੀ। ਜੈਕਵਾਰ, ਹਾਂ, ਜੈਕਵਾਰ।
ਕੰਪਨੀ।
ਸਾਰਾ ਜਿੰਨੇ ਵੀ ਆਹ ਬੋਡੀਆਂ ਨੇ, ਸਾਰੀ ਜੈਕਵਾਰ ਦੀਆਂ ਨੇ ਇਹ।
ਠੀਕ ਹੈ ਜੀ।
ਹਾਂ।
ਤੇ ਇਹ ਜੀ ਮੰਨ ਲਓ ਅਹ, ਵੀ ਜੇ ਹੁਣ ਇਹਦੀ ਫਿਟਿੰਗ ਜਾਂ ਕੀ ਉਹ ਵੀ ਮੋਬਾਈਲ ਨੰਬਰ ਆਪਦਾ ਕੰਟੈਕਟ ਮੋਬਾਈਲ ਨੰਬਰ ਬੋਲ ਦਿਓ ਜੀ।
ਹਾਂ ਜੀ।
ਮੋਬਾਈਲ ਨੰਬਰ ਅਸੀਂ ਬੋਲ ਦੇਣਾ ਜੀ ਅਠਾਸੀ ਸੱਤ ਸੌ ਤੇਈ ਤੀਹ ਤਿੰਨ ਸੌ ਇਕਾਹਠ। ਦੂਜਾ ਨੰਬਰ ਸਾਡਾ ਨੜਿੰਨਵੇਂ ਇੱਕ ਸੌ ਛਪੰਜਾ ਤੇਰਾਂ ਅੱਠ ਛੱਤੀ।
ਠੀਕ ਹੈ ਜੀ।
ਹਾਂ ਜੀ।
ਤੇ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ ਜੀ, ਤੇ ਆਪਾਂ ਵੀਡੀਓ 'ਚ ਵੀ ਨੰਬਰ ਚਲਾਵਾਂਗੇ।
ਬਾਕੀ ਜਦੋਂ ਫਿਟਿੰਗ ਸਾਡੀ ਤਿਆਰ ਹੋ ਗਈ, ਅਸੀਂ ਦੁਬਾਰੇ ਫਿਰ ਤੁਹਾਨੂੰ ਵੀਡੀਓ ਪਾਵਾਂਗੇ।
ਤੁਹਾਨੂੰ ਫੇਰ ਵੀਡੀਓ ਪਾ
ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹ ਕਿਵੇਂ ਹੋਈ ਆ, ਵੀ ਵਧੀਆ ਹੋਇਆ ਕੰਮ। ਇਹ ਬੇਨਤੀ ਹੈ ਬਸ।
ਇਹ ਫੀਟਿੰਗ ਜਦੋਂ ਫੀਟਿੰਗ ਹੋ ਜਾਂਦੀ ਹੈ, ਉਸ ਤੋਂ ਬਾਅਦ ਕਿੰਨਾ ਚਿਰ ਪਾਣੀ ਚਲਾ ਕੇ ਦੇਖਣਾ ਚਾਹੀਦਾ ਜੀ ਪਲਾਸਟਰ ਤੋਂ?
ਘੱਟੋ ਘੱਟ ਜੀ ਪੰਜ ਸੱਤ ਦਿਨ ਤਾਂ ਜ਼ਰੂਰੀ ਆ।
ਠੀਕ ਹੈ ਜੀ।
ਕਈ ਵਾਰੀ ਕੋਈ ਜੋੜ ਨਹੀਂ ਲੀਕ ਹੁੰਦਾ ਜਾਂ ਕੋਈ ਪਾਈਪ 'ਚ ਤੇੜ ਆ ਗਈ ਜਾਂ ਕੋਈ ਉਹ ਹੁੰਦਾ ਨਾ, ਪ੍ਰੈਸ਼ਰ ਨਾਲ ਚੈੱਕ ਕਰਕੇ ਜੀ ਫੇਰ ਪਲਾਸਟਰ ਕਰਨਾ ਚਾਹੀਦਾ ਜੀ।
ਠੀਕ ਹੈ ਜੀ।
ਕਈ ਵਾਰ ਕਾਹਲ ਕਰਦੇ ਆ ਵੀ ਮੰਨ ਲਾ ਪਲਾਸਟਰ ਪਹਿਲਾਂ ਹੀ ਕਰਨ ਲੱਗੇ ਨੇ ਆਪਾਂ, ਤਿਆਰ ਅੱਜ ਹੋ ਗਿਆ, ਉਹਦੀ ਪਲਾਸਟਰ ਕਰਤਾ, ਉਹ ਗਲਤ ਹੈ ਜੀ ਗੱਲ।
ਠੀਕ ਹੈ ਜੀ। ਜੇ ਇਹਨਾਂ ਚੀਜ਼ਾਂ 'ਚ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਕੰਪਨੀ ਦੀ ਜ਼ਿੰਮੇਵਾਰੀ ਹੁੰਦੀ ਹੈ।
ਹਾਂ, ਕੰਪਨੀ ਜ਼ਿੰਮੇਵਾਰੀ ਹੈ ਜੀ।
ਠੀਕ ਹੈ।
ਹਾਂ ਜੀ।
ਬਾਕੀ ਕੰਪਨੀ ਦੀ ਇੱਕ ਆਪਣੇ ਉਹ ਟੈਂਕ ਆ ਜਿਹੜਾ ਪਾਣੀ ਵਾਲਾ ਟੈਂਕ ਦੋ ਹਜ਼ਾਰ ਲੀਟਰ ਦਾ, ਦਿਖਾਇਓ ਮਾੜਾ ਜਿਹਾ।
ਬਾਹਰ ਹੀ ਹੈ।
ਸਿੰਟੈਕਸ ਕੰਪ-
ਇਹ ਕਿੰਨੇ ਲੀਟਰ ਦਾ ਜੀ ਟੈਂਕ?
ਇਹ ਦੋ ਹਜ਼ਾਰ ਲੀਟਰ ਦਾ ਜੀ ਵਾਟਰ ਟੈਂਕ ਸਿੰਟੈਕਸ ਕੰਪਨੀ ਦਾ ਜੀ। ਇਹ 'ਚ ਮਤਲਬ ਜੀ ਇਹ ਫੂਡ ਗ੍ਰੇਡ ਹੁੰਦਾ ਜੀ, ਇਹ ਪਾਣੀ ਪੀਣ ਯੋਗ ਹੁੰਦਾ ਜਿਹੜਾ ਸਿੰਟੈਕਸ ਕੰਪਨੀ ਦੀ ਇਹ ਜੀ, ਇਹ ਪਿਓਰ ਆ ਸਿੰਟੈਕਸ ਪਿਓਰ ਜੀ।
ਠੀਕ ਹੈ ਜੀ। ਠੀਕ ਹੈ ਜੀ।
ਇਹਦਾ ਪਾਣੀ ਮਤਲਬ ਵੀ ਆਪਣਾ ਪੀਣ ਯੋਗ ਹੁੰਦਾ, ਫੂਡ ਗ੍ਰੇਡ ਟੈਂਕੀ ਹੈ ਜੀ ਇਹ ਸਾਰੇ।
ਇਹ 'ਚ ਕੋਈ ਪ੍ਰੋਬਲਮ ਤਾਂ ਨਹੀਂ ਆਉਂਦੀ ਜੀ ਕੋਈ?
ਨਹੀਂ, ਜੇ ਆਉਂਦੀ ਹੈ ਜੀ ਤਾਂ ਇਹਦੀ ਪੰਦਰਾਂ ਸਾਲ ਦੀ ਵਾਰੰਟੀ ਹੈ ਜੀ, ਕੰਪਨੀ ਵਾਲੇ ਘਰੇ ਆ ਕੇ ਆਪ ਹੀ ਕਰਕੇ ਜਾਣਗੇ ਜੀ।
ਠੀਕ ਹੈ ਜੀ।
ਹਾਂ, ਪੰਦਰਾਂ ਸਾਲ ਦੀ ਵਾਰੰਟੀ ਹੈ ਜੀ ਇਹਦੀ।
ਤੇ ਧੰਨਵਾਦ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਆਪਣੇ ਪੇਜ ਨੂੰ ਫੋਲੋ ਕਰੋ ਜੀ। ਧੰਨਵਾਦ।